ਹਾਂ ਬਹੁਤ ਸਾਰਜੋ ਫਾਈਨਸਰ ਸਾਹਿਬ ਤੁਹਾਡਾ ਇਸ ਮੁਟੀਮ ਮੇਰੇ ਨਾਮ ਕੇ ਵੀ ਸਰਪੰਚ ਉਹਦੇ ਨਾਲ ਜੇ ਤੁਸੀਂ ਇੱਥੇ ਪਹੁੰਚੇ ਹੋ ਸਾਰੇ ਰਸਤੇ ਮਨਵੇ ਨਾਲ ਤੋਂ ਪਹਿਲਾਂ ਖੱਦੇ ਅੱਜ ਕਰੋ ਵਾਇਰ ਦੀ ਕੰਮ ਮਜਬੂਤ ਆ ਜਾਣਾ ਹਾਂ ਖੜਾ ਹੈ ਇਹ ਮੋਕਾ ਬੋ ਬੋਸਰ ਦੇ ਮੰਡੇ ਵਿੱਚ ਅੰਦਰ ਹੁੰਦੀਆਂ ਨੇ ਕਹਿੰਦੀਆਂ ਵੀ ਚਾਹੁੰਦੇ ਆ ਜੀ ਸਾਡੇ ਕੋਲ ਫਤ ਕਈ ਗੱਲਾਂ ਦੀ ਗੱਲ ਹੋਈ ਦੇ ਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਹੈ ਹਲਾ ਨੇ ਇਸ ਬਾਰੇ ਗੱਲ ਬਿਲਕੁਲ ਨਹੀਂ ਗਈ ਹੈ ਆਪਣੇ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਹੱਦ ਜਾਂ ਤਾਂ ਹੋ ਕੇ ਨਹੀਂ ਜਾਇਆ ਇਹ ਇੱਕ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਾ ਖਵਾਰੀ ਹੋਈ ਹੈ ਸਾਡੀ ਦਿਲਾਲ ਤੋਂ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਤੇਰੀ ਗੱਲ ਮਹਿਸੂਸ ਹੁੰਦੀ ਹੈ ਕਦੇ ਕਦੇ ਵੀ ਮੈਨੂੰ ਕੋਈ ਐਸਾ ਦਰਸ਼ਕ ਨਹੀਂ ਮਿਲਿਆ ਜਿਸ ਨਾਲ ਕੋਈ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦੇ ਤਾਂ ਤੁਸੀਂ ਇਹ ਦੇਖਿਆ ਤੋਂ ਪਹਾੜ ਜਿੱਦੇ ਦੁੱਖ ਤੋਂ ਤੁਹਾਨੂੰ ਨਿੱਕਾ ਤੇ ਰੱਖਣਾ ਲੜਨੀ ਹੈ ਬਹੁਤ ੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਨਾਂ ਪੰਜ ਸਟੰਪ ਪਾਈ ਬੈਠਾ ਹੋਵੇ ਮੋੜਾ ਦਾ ਕੁੱਤਿਆ ਹੋਵੇ ਤੁੰਤੂ ਹੋ ਕੋਈ ਹੱਲ ਨਹੀਂ ਬਣਦਾ ਪਿੱਛੇ ਹਨ ਜਦੋਂ ਆਪਾਂ ਸੋਚਦੇ ਆਂ ਵੀ ਅੱਜ ਮੈਂ ਆਹਦੇ ਬੱਚੇ ਦੀ ਗੱਲ ਦੀ ਰੱਖੂਗਾ ਤਾਂ ਉਹ ਕੌਣ ਰੱਖੂਗਾ ਜਾਂ ਸਾਨੂੰ ਇਹ ਹੈ ਵੀ ਰਿਲੇਸ਼ਿਪ ਸਾਡੇ ਸਪੋਸਟਰ ਜੋ ਕੋ ਕੈਂਡੀਡੇਟ ਦੇ ਸਾਨੂੰ ਇਹਦਾ ਭੋਗਾ ਭੋਗਾ ਦੇ ਸਾਹਮਣੇ ਵਿਸ਼ਵਾਸ ਰੁਵਾ ਕੇ ਜਾਣ ਹਾਂ ਅਸੀਂ ਇਹਦੀ ਗੱਲ ਰੱਖੋਗੇ ਪਰੰਤੂ ਮੈਨੂੰ ਹਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਕਿ ਕਿੰਨੇ ਮੇਰਾ ਜਿਵੇਂ ਮੇਰੇ ਸਲਾਹ ਸਾਹਿਬ ਨੂੰ ਲੱਗਣਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਨੂੰ ਕਿਤੇ ਵੀ ਪੁੱਛ ਨਹੀਂ ਕਰ ਸਕਿਆ ਕਿਤੇ ਵੀ ਸੰਗਮਾ ਉਹਨੂੰ ਰੱਖ ਨਹੀਂ ਸਕਿਆ ਕਿਸੇ ਉਚਰ ਦਾ ਨੋਟਿਸ ਹੀ ਨਹੀਂ ਲਿਆ ਇਸ ਕੰਮ ਦਾ 3 ਮਹੀਨੇ ਹੋ ਗਏ ਅਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫ੍ਰੇਮ ਨਹੀਂ ਹੋ ਰਹੇ ਦੁਸ਼ੀ ਤੇ ਸਰਕਾਰ ਆਪ ਦੇ ਵਿੱਚ ਜਿਲੇ ਹੋਏ ਲਾਉਰੈਂਸ ਨੂੰ ਬੀਜੇਪੀ ਉਹਦਾ 268 ਲਾਗੇ ਗੁਜਰਾਤ ਸੇਵ ਕਰ ਦਿੰਦੀ ਹੈ ਜਿਆਦਾ ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਉਹਨਾਂ ਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਭੋਜਨ ਦਾ ਕੋਮਿਊਨੀਕੇਸ਼ਨ ਉਹ ਕਦੇ ਹਮੀਪਾ ਹੰਦਰਾਤ ਦੇ ਵਿੱਚ ਨਹੀਂ ਪਾ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਆਈ ਥੋਕ ਯੂ ਗਿੱਟ ਆਫ 4 ਕਰੋੜ ਤੇ ਜਾਣ ਤੇ ਗੋਲ ਜੇ ਮੈਂ ਭੁੱਲਦਾ ਜਾਂਦਾ ਹੈ ਕਿ ਲਾurence ਆਪਣੀ ਪੇਸ਼ੀ ਦੇ ਉੱਤੇ ਜੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈਣੀ ਹੈ ਜੀ ਸਕਿਉਰਟੀ ਦੀ ਮੈਂ ਪੰਜਾਬ ਦੇ ਗਮਾਉ ਪੁੱਤ ਅਸੀਂ 2-2 ਕਰੋੜ ਰੁਪਇਆ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਕਿਉਰਟੀ ਦੀ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤ ਦੇ ਨਿਹੜੀਆਂ ਗੱਡੀਆਂ ਸਕਿਉਰਟੀ ਦੇ ਵਿੱਚ ਪਰ ਉਹ ਕਿਸੇ ਦੇ ਜਾਣ ਨਹੀਂ ਹੋਣੀ ਔਰ ਗੰਗਿਸਰ ਇੱਕ ਡੀਐਸਪੀ ਦੀ ਗਾਰ ਬਣਾ ਲਓ ਉਹਦੇ ਜਿਹੜੇ ਕੱਪੜੇ ਐ ਜਿਹੜੇ ਕੱਪੜੇ ਪਾਏ ਹੁੰਦੇ ਐ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਤੇ ਕਹਿਆ ਹੁੰਦਾ ਕਦੇ ਕਿਸੇ ਦੇ ਹੱਥ ਤੇ ਨਹੀਂ ਲੱਗਦੀ ਬਾਈ ਜੀ ਥੋੜਾ ਪਿੱਛੇ ਬਾਈ ਪਿੱਛੇ ਹੋ ਕੇ ਬਣਾ ਲਓ ਜੀ ਮੇਰੇ ਬੈਗਪੋਟ ਦੇ ਵਿੱਚ ਜਾਨਾ ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ ਮੇਰਾ ਪਰਸ ਉਹ ਬੈਗਪੋਟ ਨਾਲ ਹੋਦਾ ਹੈ ਇਹ ਬੇਨੂੰ ਕਹਿੰਦੇ ਹੱਥ ਬਾਹਰ ਕਰ ਦੋ ਬੈਗ ਚ ਕਿ ਕਿੰਦੀ ਵੱਡੀ ਗੱਲ ਹੈ ਲਾਈਨ ਬਣਾ ਲੈਂਦੀ ਆ ਪੁਲਿਸ ਉਹਦੇ ਨਾਲ ਸਿੱਖੇ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਫੁੱਟ ਜੇਡ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਵਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਹੀਂ ਕਰ ਸਕਾਰ ਦੀ ਕੁਛ ਗਿਲੀਆਂ ਹੋਈਆਂ ਆਪਣੇ ਜਨ ਪੁਲਿਸ ਨੇ ਵੀ ਤੁਹਾਨੂੰ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾਰੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹੋ ਜਿਹੇ ਮਾਰੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸਕਰ ਦਾ ਮਿਲੇ ਉਹ ਜੇ ਜਦੋਂ ਕਿਸੇ ਨੂੰ ਬ੍ਰੋਤੀ ਦੀ ਕਾਲ ਆਉਂਦੀ ਹੈ ਮੈਂ ਪੀ ਐਚ ਡੀ ਕਰ ਲਾ ਤੇ ਡਿਗਸਟਰ ਬਾਅਦ ਦੇ ਉੱਤੇ ਮੈਨੂੰ ਇਹਨਾਂ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਸਮਾਜ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਰੇ ਲੋਨੇ ਆ ਪੋਲੀਟਿਸ਼ਨਰ ਇਸ ਤਰ੍ਹਾਂ ਸ਼ਹਿ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਕੀ ਸਿੱਤ ਆਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਫਿਰ ਉਹਦੇ ਉਹ ਆਸ ਕੇ ਜਿੰਨੇ ਫੀਸ ਦੇ ਦੇ ਜੇ ਉਹ ਮੜਾ ਜਾ ਹੋਕ ਵੱਟਦੇ ਆ ਗੱਲਾਂ ਵੀ ਉਹ ਸਾਡੇ ਆਮ ਲੋਕਾਂ ਦਾ ਹੋਣੀ ਹੈ ਮੈਂ ਸੁਣੇ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਆਕਰ ਉੱਥੇ ਵੱਗ ਜਾਊਗਾ ਅਸੀਂ ਮਾਰ ਤਾਂ ਸਕਦੇ ਆ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਇਹ ਹੋ ਜੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅਗੇ ਜਾਣ ਵੇ ওই ਗੱਲ ਇਹਨਾਂ ਦੇ ਕਿਰਨਾਂ ਦੇ ਵਿੱਚ ਗੱਲ ਲਿਖੀ ਆ ਵੀ ਤੁਸੀਂ ਥਾਣੀ ਗੱਲ ਇਹ ਸੁਣੋ ਕਿ ਕਿ ਮੈਨੂੰ ਤਾਂ ਪਹਿਲਾਂ ਸਦੇ ਤੋਹਰੇ ਬਹੁਤ ਕਹਿਦੇ ਬਾਬੂ ਤੂੰ ਠੱਗਿਆ ਜਾਵੇਂਗਾ ਬਾਬੂ ਤੂੰ ਠੱਗਿਆ ਜਾਵੇਂਗਾ ਮੈਨੇ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਹੈ ਮੈਂ ਸਭ ਨੂੰ ਯਕੀਨ ਦਿਵਾਉਣਾ ਤੋਹਰਾ ਆਪਾਂ ਕੋਈ ਵੀ ਫੈਸਲਾ ਲਵਾਗੇ ਸ਼ਾਇਦ ਹੰਕੇ ਲਵਾਗੇ ਸਾਰਿਆਂ ਦਾ ਰਾਸਾ ਕਰਕੇ ਲਵਾਗੇ ਲੀਡਰਸ਼ਿਪ ਨਾਲ ਕਰਕੇ ਲਵਾਗੇ ਇਸ ਜਿਵੇਂ ਹੁਕਮ ਹੋ ਗੋ ਤੁਮੇ ਆਪਾਂ ਅੱਗੇ ਅਗਲੇ ਦਾ ਵੀ ਆਉਂਦੀ ਕਰਾਂਗੇ ਸਾਡੇ ਤਾਂ ਮੈਂ ਉਹਨਾਂ ਸਾਰੇ ਨੂੰ ਚਾਹੁੰਦੇ ਜੇ ਇਹ ਕਹਿੰਦਾ ਕੋਈ ਭਾਵ ਕੋਈ ਗੱਲ ਬਹੁਤ ਬਦਸਲਤ ਘਟ ਵੀ ਰਹੀ ਹੈ ਕਿ ਆਮ ਤੌਰ ਤੇ ਨਾ ਮਾਫੀ ਦਿੰਦੇ ਉਹ ਵਾਹਿਗੁਰੂ ਜੀ ਦਾ ਅਸਾਂ ਵਾਹਿਗੁਰੂ